ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ, ਜੋ ਕਿ ਪੁਰਾਣੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਉਹ ਚੀਜ਼ ਬੱਚੇ ਵਰਤਦੇ ਹੁੰਦੇ ਸੀ। ਸੋ ਉਹ ਚੀਜ਼ ਅੱਜ ਤੁਹਾਨੂੰ ਦਿਖਾਉਣੀ ਆ। ਤੁਹਾਡੇ ਵਿੱਚੋਂ ਵੀ ਬਹੁਤ ਸਾਰਿਆਂ ਨੇ ਬਚਪਨ ਵਿੱਚ ਉਹ ਚੀਜ਼ ਵਰਤੀ ਹੋਊਗੀ ਜੋ ਅੱਜ ਮੈਂ ਤੁਹਾਨੂੰ ਦਿਖਾਉਣ ਲੱਗਿਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਚੱਲਦੇ, ਤੁਹਾਨੂੰ ਦਿਖਾਉਂਦੇ ਹਾਂ ਇੱਕ ਹੋਰ ਪੁਰਾਣੀ ਚੀਜ਼। ਲਓ ਜੀ, ਦੇਖੋ ਜੀ, ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਬੱਚੇ ਵਰਤਦੇ ਹੁੰਦੇ ਸੀ। ਇਹ ਚੀਜ਼ ਹੈ ਜੀ ਕਾਲੀ ਸਿਆਹੀ ਦੀਆਂ ਗੋਲੀਆਂ। ਇਹ ਕਾਲੀ ਸਿਆਹੀ ਦੀਆਂ ਗੋਲੀਆਂ ਬੱਚੇ ਫੱਟੀਆਂ 'ਤੇ ਲਿਖਣ ਵਾਸਤੇ ਵਰਤਦੇ ਹੁੰਦੇ ਸੀ। ਕੋਈ ਸਮਾਂ ਸੀ ਜਦੋਂ ਬੱਚੇ ਫੱਟੀਆਂ 'ਤੇ ਕਲਮ ਦਵਾਤਾਂ ਨਾਲ ਲਿਖਿਆ ਕਰਦੇ ਸਨ। ਉਸ ਵੇਲੇ ਲੋਹੇ ਦੀਆਂ ਦਵਾਤਾਂ ਹੁੰਦੀਆਂ ਸੀ, ਜਿਸ ਵਿੱਚ ਕਾਲੀ ਸਿਆਹੀ ਦੀਆਂ ਇਹੋ ਜਿਹੀਆਂ ਟਿੱਕੀਆਂ ਪਾ ਕੇ, ਗੋਲੀਆਂ ਵੀ ਕਈ ਕਹਿ ਦਿੰਦੇ ਨੇ ਇਹਨਾਂ ਨੂੰ, ਵਿੱਚ ਪਾਣੀ ਪਾ ਲੈਂਦੇ ਸੀ। ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲੈਣਾ ਦਵਾਤ ਦੇ ਵਿੱਚ ਅਤੇ ਇਹ ਇੱਕ ਦੋ ਗੋਲੀਆਂ ਪਾ ਲੈਣੀਆਂ। ਅਤੇ ਇੱਕ ਸੜਕੜੇ ਦਾ ਕਾਨੇ ਦਾ ਹੁੰਦਾ ਸੀ ਜਿਹੜਾ, ਉਹਦੀਆਂ ਕਲਮਾਂ ਬਣਾਈਆਂ ਹੁੰਦੀਆਂ ਸੀ, ਉਹਨਾਂ ਨਾਲ ਫੱਟੀਆਂ 'ਤੇ ਲਿਖਦੇ ਹੁੰਦੇ ਸਨ। ਸਿਆਹੀ ਨੂੰ ਜੇ ਫਿੱਕੀ ਹੋਣੀ ਤਾਂ ਗੂੜ੍ਹੀ ਬਣਾਉਣ ਲਈ ਉਸ ਵਿੱਚ ਥੋੜ੍ਹੀ ਜਿਹੀ ਗੁੜ ਦੀ ਡਲੀ ਪਾ ਦਿੰਦੇ ਸੀ ਅਤੇ ਉਹਦੇ ਨਾਲ ਸਿਆਹੀ ਗਾੜ੍ਹੀ ਹੋ ਜਾਂਦੀ ਸੀ।
ਇਹ ਜੇ ਸਿਆਹੀ ਬਣਾਉਂਦੇ ਹੁੰਦੇ ਸੀ ਬੱਚੇ, ਆਪ ਬਣਾਉਂਦੇ ਹੁੰਦੇ ਸੀ, ਆਪ ਸਿਆਹੀ ਦਵਾਤ ਵਿੱਚ ਪਾ ਕੇ ਤਿਆਰ ਕਰਦੇ ਹੁੰਦੇ ਸੀ। ਜੇ ਕਿਸੇ ਕੋਲ ਸਿਆਹੀ ਦੀ ਦਵਾਤ ਨਾ ਹੋਣੀ ਕਿਸੇ ਬੱਚੇ ਕੋਲ, ਤਾਂ ਉਸਨੇ ਦੂਸਰੇ ਨੂੰ ਤਰਲੇ ਜਿਹੇ ਨਾਲ ਆਖਣਾ ਕਿ ਇੱਕ ਇੱਕ ਡੁਬਕਾ ਸਿਆਹੀ ਦਾ ਦੇ ਦੇ। ਸੋ ਇਸ ਤਰ੍ਹਾਂ ਇੱਕ ਦੂਏ ਦੇ ਦਵਾਤਾਂ ਵਿੱਚੋਂ ਡੁਬਕਾ ਲਾ ਕੇ ਫੱਟੀਆਂ 'ਤੇ ਲਿਖ ਲੈਂਦੇ ਸੀ, ਕਿਉਂਕਿ ਉਦੋਂ ਬੱਚਿਆਂ 'ਚ ਪ੍ਰੇਮ ਪਿਆਰ ਵੀ ਬਹੁਤ ਹੁੰਦਾ ਸੀ ਅਤੇ ਇੱਕ ਦੂਏ ਨੂੰ ਚੀਜ਼ ਦੇ ਦਿੰਦੇ ਸੀ। ਜਿਹੜੀ ਸਿਆਹੀ ਦੀ ਦਵਾਤ ਤੀ, ਇਹਦੇ ਵਿੱਚੋਂ ਕਲਮ ਦੀ ਮਦਦ ਨਾਲ ਡੁਬਕੇ ਲਾ ਕੇ ਫੱਟੀਆਂ ਉੱਤੇ ਜਾਂ ਤਾਂ ਊੜਾ ਆੜਾ ਲਿਖਦੇ ਹੁੰਦੇ ਸੀ, ਜਾਂ ਫਿਰ ਗਿਣਤੀ, ਜਾਂ ਫਿਰ ਪਹਾੜੇ ਲਿਖੇ ਜਾਂਦੇ ਸੀ। ਇਹ ਸਨ ਉਸ ਸਮੇਂ ਦੀਆਂ ਪੜ੍ਹਾਈਆਂ। ਉਹਨਾਂ ਸਮਿਆਂ 'ਚ ਬੱਚਿਆਂ ਦੀ ਸ਼ਿਕਾਇਤਾਂ ਵੀ ਮਾਮੂਲੀ ਮਾਮੂਲੀ ਜਿਹੀਆਂ ਹੁੰਦੀਆਂ ਸੀ। ਜਿਵੇਂ ਕਿ ਉਹ ਮਾਸਟਰ ਨੂੰ ਕਹਿੰਦੇ ਹੁੰਦੇ ਸੀ, ਮਾਸਟਰ ਜੀ ਇਹਨਾਂ ਨੇ ਮੇਰੀ ਸਿਆਹੀ ਡੋਲ੍ਹਤੀ। ਜੇ ਕਿਸੇ ਬੱਚੇ ਨੇ ਸਿਆਹੀ ਡੋਲ੍ਹ ਦੇਣੀ ਤਾਂ ਉਸਨੇ ਮਾਸਟਰ ਕੋਲ ਸ਼ਿਕਾਇਤ ਲਾਉਣੀ ਕਿ ਮਾਸਟਰ ਜੀ ਇਹਨਾਂ ਨੇ ਮੇਰੀ ਸਿਆਹੀ ਡੋਲ੍ਹਤੀ। ਜੇ ਕਿਸੇ ਨੇ ਡੁਬਕਾ ਲਾਉਣਾ, ਡੁਬਕਾ ਲਾ ਦੇਣਾ ਦੂਜੇ ਦੀ ਦਵਾਤ ਵਿੱਚੋਂ, ਤਾਂ ਤਾਂ ਬੱਚੇ ਨੇ ਕਹਿਣਾ ਇਹ ਮੇਰੀ ਦਵਾਤ 'ਚੋਂ ਡੁਬਕੇ ਲਾਈ ਜਾਂਦਾ ਜੀ। ਜੇ ਕਿਸੇ ਨੇ ਫੱਟੀ ਹਿਲਾ ਦੇਣੀ ਲਿਖਦੇ ਲਿਖਦੇ ਦੀ, ਤਾਂ ਜਿਸ ਬੱਚੇ ਦੀ ਫੱਟੀ ਹਿੱਲ ਜਾਣੀ ਅਤੇ ਉਸ ਤਾਂ ਉਹਨੇ ਮਾਸਟਰ ਜੀ ਕੋਲ ਸ਼ਿਕਾਇਤ ਲਾਉਣੀ, ਇਹਨੇ ਮੇਰੀ ਫੱਟੀ ਹਿਲਾ ਕੇ ਮੇਰੇ ਅੱਖਰ ਵਿਗਾੜਤੇ ਜੀ। ਸੋ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਬੱਚੇ ਮਾਸਟਰਾਂ ਕੋਲ ਲਗਾਉਂਦੇ ਹੁੰਦੇ ਸੀ। ਸੋ ਹੁਣ ਤਾਂ ਬੱਚੇ ਸ਼ੁਰੂ ਤੋਂ ਹੀ ਪੈੱਨ ਵਰਤਦੇ ਨੇ, ਪਰ ਉਹਨਾਂ ਵੇਲਿਆਂ ਵਿੱਚ ਪੈੱਨਾਂ ਦੇ ਦਰਸ਼ਨ ਵੱਡੀਆਂ ਕਲਾਸਾਂ ਵਿੱਚ ਹੀ ਹੁੰਦੇ ਸਨ। ਸੋ ਉਦੋਂ ਘੱਟ ਘੱਟ ਹੀ ਬੱਚਿਆਂ ਨੂੰ ਪੈੱਨ ਮਿਲਦੇ ਹੁੰਦੇ ਸੀ। ਫੱਟੀਆਂ 'ਤੇ ਹੀ ਲਿਖ ਕੇ ਬੱਚੇ ਪੜ੍ਹਾਈ ਕਰ ਲੈਂਦੇ ਸੀ। ਸੋ ਇਹ ਸਨ ਬਚਪਨ ਦੀਆਂ ਯਾਦਾਂ, ਜਦੋਂ ਬੱਚੇ ਫੱਟੀਆਂ ਉੱਤੇ ਲਿਖਦੇ ਹੁੰਦੇ ਸਨ। ਹੁਣ ਤਾਂ ਫੱਟੀਆਂ ਵੀ ਸਕੂਲਾਂ ਵਿੱਚੋਂ ਅਲੋਪ ਹੋ ਗਈਆਂ ਨੇ, ਸਿਆਹੀ ਦੀਆਂ ਦਵਾਤਾਂ ਵੀ ਅਲੋਪ ਹੋ ਗਈਆਂ ਨੇ ਅਤੇ ਫਿਰ ਇਹ ਵੱਟੀਆਂ ਵੀ ਬੱਚਿਆਂ ਦੇ ਬਸਤਿਆਂ ਵਿੱਚੋਂ ਅਲੋਪ ਹੋ ਗਈਆਂ ਨੇ। ਅਤੇ ਅੱਜ ਕੱਲ੍ਹ ਜਿਹੜੀਆਂ ਪਿੰਡਾਂ 'ਚ ਫੱਟੀਆਂ ਨੇ, ਉਹਨਾਂ ਤੋਂ ਵੀ ਇਹ ਦਵਾਈ, ਇਹ ਗੋਲੀਆਂ ਨਹੀਂ ਮਿਲਦੀਆਂ। ਸੋ ਇਹ ਵੀ, ਇਹ ਵਸਤ ਵੀ ਅਲੋਪ ਹੋਣ ਕਿਨਾਰੇ ਆ। ਸੋ ਕਿਰਪਾ ਕਰਕੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ ਅਤੇ ਵੀਡੀਓ 'ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਜਿਨ੍ਹਾਂ ਚੈਨਲਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਉਹ ਮੇਰੇ Punjabi Virsa Vlogs ਨੂੰ ਸਬਸਕ੍ਰਾਈਬ ਕਰ ਲਓ ਜੀ। ਜੇ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਜੀ। ਸੋ ਹੁਣ ਕਿਸੇ ਹੋਰ ਦਿਨ ਕੋਈ ਹੋਰ ਪੁਰਾਣੀ ਚੀਜ਼ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।